ਤੁਸੀਂ ਦੇਖ ਰਹੇ ਜੀ Pro Channel two Tv, ਜਿਸ ਦੇ ਵਿੱਚ ਕਿ ਅੱਜ HyunDAI ਦੇ ਦਫ਼ਤਰ ਪਹੁੰਚੇ, ਜਿੱਥੇ ਕਿ VENUE ਗੱਡੀ ਜੋ ਨਵੀਂ ਲੁੱਕ ਵਾਲੀ ਪੇਸ਼ ਹੋਈ ਹੈ, ਜਿੰਦਾ ਉਦਘਾਟਨ ਖੁਦ ਸਰ ਔਰ ਇਹ ਜਿਹੜੇ ਵਿੱਕੀ ਜੀ ਹੈਗੇ ਨੇ, ਉਹਨਾਂ ਨੇ ਕੀਤਾ ਵਾ। ਪਹਿਲਾਂ ਤਾਂ ਅਸੀਂ ਇਹ ਮਾਲਕ ਨਾਲ ਇਹਨਾਂ ਦੇ ਗੱਲ ਕਰਾਂਗੇ। ਇਹ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਆਯੂਸ਼ ਹੈ ਜੀ।
ਆਯੂਸ਼ ਜੀ, ਜੋ ਅੱਜ ਨਵਾਂ ਮਾਡਲ ਹੈ ਜਿਹੜਾ ਕਿ HyunDAI ਵੱਲੋਂ ਕੱਢਿਆ ਗਿਆ, ਇਹ ਸਰ ਇਹਦੇ ਕੀ ਫੀਚਰ ਹੈਗੇ ਨੇ, ਕਿੰਨੀ ਇਹਦੀ ਕੋਸਟ ਹੈਗੀ ਹੈ ਔਰ ਕਿਸ ਤਰ੍ਹਾਂ ਜਿਵੇਂ ਕਿ ਲੋਕ ਅਹ, ਕਹਿੰਦੇ ਕਿ ਅੱਜ ਕੱਲ੍ਹ ਹੁਣ ਨਵੀਆਂ ਚੀਜ਼ਾਂ ਪਸੰਦ ਕਰਦੇ ਨੇ, ਲੁੱਕ ਪਸੰਦ ਕਰਦੇ ਨੇ, ਬੱਚੇ ਇਸ ਚੀਜ਼ ਦਾ ਟ੍ਰੈਂਡ ਮੰਨਦੇ ਨੇ, ਕਿਸ ਤਰ੍ਹਾਂ ਦੇਖ ਰਹੇ?
ਸਰ ਦੇਖੋ, HyunDAI ਸ਼ੁਰੂ ਤੋਂ ਹੀ ਜਾਣੀ ਗਈ ਹੈ ਨਵੀਂ ਨਵੀਂ ਗੱਡੀਆਂ ਕੱਢਣ ਲਈ ਤੇ ਬੈਸਟ ਸੈਗਮੈਂਟ ਦੇ ਵਿੱਚ ਫੀਚਰ ਦੇਣ ਲਈ। ਸੋ ਉਸੇ ਜਿਹੜੀ ਹੈ ਚੀਜ਼ ਨੂੰ ਅੱਗੇ ਵਧਾਉਂਦੇ ਹੋਏ HyunDAI ਨੇ ਨਵੀਂ VENUE ਲਾਂਚ ਕੀਤੀ ਹੈ। ਮਾਰਕੀਟ ਦੇ ਕੰਪੀਟੀਸ਼ਨ ਨੂੰ, ਮਾਰਕੀਟ ਦੀ ਨੀਡਸ ਨੂੰ ਸਮਝਦੇ ਹੋਏ ਇਹ ਨਵੀਂ VENUE ਲਾਂਚ ਕੀਤੀ ਗਈ ਹੈ। ਸੋ ਐਸ ਤੁਸੀਂ ਦੇਖ ਸਕਦੇ ਹੋ, ਕਾਫੀ ਇਹਦੇ ਐਕਸਟੀਰੀਅਰ ਤੇ ਇੰਟੀਰੀਅਰ ਦੋਨਾਂ ਲੁੱਕਸ ਦੇ ਵਿੱਚ ਬਹੁਤ ਚੇਂਜਸ ਕੀਤੇ ਗਏ ਨੇ, ਕਾਸਮੈਟਿਕ ਚੇਂਜਸ ਬੜੇ ਕੀਤੇ ਗਏ ਨੇ, ਪਰ ਪਰਫਾਰਮੈਂਸ ਦੇ ਵਿੱਚ ਕਾਫੀ ਚੇਂਜਸ ਕੀਤੇ ਗਏ ਨੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਗ੍ਰਿਲ ਇਹਦੀ ਬਿਲਕੁਲ ਨਵੀਂ ਹੈ, ਜਿਹੜੀ D R Ls ਨੇ ਉਹਦੇ ਤੇ ਕਾਫੀ ਚੇਂਜ ਕੀਤਾ ਗਿਆ। ਜੇ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ, ਤੁਸੀਂ ਬਾਅਦ ਦੇ ਵਿੱਚ ਅੰਦਰੋਂ ਵੀ ਗੱਡੀ ਵਿਖਾਣਾ। ਉਹਦੇ ਵਿੱਚ ਵੀ ਸਰ ਬਹੁਤ ਚੇਂਜਸ ਕੀਤੇ ਗਏ ਨੇ। ਅਡਾਸ ਇਹਦੇ ਵਿੱਚ ਜਿਹੜਾ ਪਹਿਲਾਂ ਨਹੀਂ ਸੀ ਆਉਂਦਾ, best in the segment ADAS features ਆਉਂਦੇ ਨੇ ਇਹਦੇ ਵਿੱਚ। ਕਲਸਟਰ ਮੀਟਰ ਤੇ ਬਹੁਤ ਕੰਮ ਕੀਤਾ ਗਿਆ। ਸੋ ਇਹ ਯੰਗਸਟਰਸ ਨੂੰ ਏਮ ਕੀਤੀ ਗਈ ਹੈ ਗੱਡੀ, ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ HyunDAI always ਜਾਣੀ ਜਾਂਦੀ ਹੈ ਬੈਸਟ ਫੀਚਰਸ ਦੇਣ ਲਈ। ਸੋ HyunDAI
sir, ਵੇਖਣ ਨੂੰ ਮਿਲਦਾ ਜ਼ਿਆਦਾਤਰ ਫੈਮਿਲੀ ਕਹਿੰਦੀ ਕਿ ਡਿੱਗੀ ਜ਼ਰੂਰ ਹੋਵੇ ਥੋੜੀ, ਕਿਉਂਕਿ ਡਿੱਗੀ ਦਾ ਬੜਾ ਮਸਲਾ ਪੈ ਜਾਂਦਾ। ਡਿੱਗੀ ਨਾ ਹੋਵੇ ਤਾਂ ਗੱਡੀ ਥੋੜੀ ਜਿਹੀ ਪਿੱਛੇ ਬੈਕ ਆ ਜਾਂਦੀ ਕਿਤੇ।
ਹਾਂਜੀ, ਔਰ ਡਿੱਕੀ ਦੇ ਵਿੱਚ ਵੀ ਸਰ, ਇਹਦੇ ਵਿੱਚ ਪੁਰਾਣੀ VENUE ਤੋਂ ਇੰਪਰੂਵਮੈਂਟਸ ਕੀਤੀਆਂ ਗਈਆਂ। ਹੁਣ ਤੁਹਾਨੂੰ ਉਸੇ ਸਪੇਸ ਦੇ ਵਿੱਚ ਵਿਦਆਊਟ ਕੰਪਰੋਮਾਈਜ਼ਿੰਗ ਸੀਟ ਦੀ ਸਪੇਸ ਤੋਂ ਡਿੱਕੀ ਦੀ ਸਪੇਸ ਵਧਾਤੀ ਗਈ ਹੈ। ਸੋ ਤੁਹਾਨੂੰ ਕੋਈ ਇਹੋ ਜਿਹਾ ਇਸ਼ੂ ਨਹੀਂ ਆਏਗਾ, ਔਰ ਇਵਨ ਗੱਡੀ ਦੀ ਹਾਈਟ ਵੀ ਜਿਹੜੀ ਹੈ ਉਹ ਥੋੜੀ ਉੱਚੀ ਕਰਤੀ ਗਈ ਹੈ ਤਾਂ ਕਿ ਇੱਕ ਵਧੀਆ ਸਪੋਰਟੀ ਫੀਲ ਆਏ।
ਇਹ ਕਿਸ ਤਰ੍ਹਾਂ ਆਪਣੇ ਜਿਹੜੇ ਤੁਹਾਡੇ ਕਸਟਮਰ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਕਿ ਨਵੀਂ HyunDAI ਦੀ ਗੱਡੀ ਜਿਹੜੀ VENUE ਪਹੁੰਚ ਗਈ ਆ ਤੇ ਕਿਸ ਤਰ੍ਹਾਂ ਦੀ ਬੁਕਿੰਗ ਆ, ਕਿਸ ਤਰ੍ਹਾਂ ਤੁਹਾਨੂੰ ਆ ਕੇ ਮਿਲ ਸਕਦੀ?
ਸਰ, ਮੈਂ ਸਾਰੇ ਕਸਟਮਰਾਂ ਨੂੰ, ਸਪੈਸ਼ਲੀ ਤਰਨਤਾਰਨ ਦੇ ਜਿੰਨੇ ਕਸਟਮਰਸ ਨੇ, ਉਹਨਾਂ ਨੂੰ ਮੈਂ ਜ਼ਰੂਰ ਰਿਕੁਐਸਟ ਕਰਾਂਗਾ ਕਿ ਇੱਕ ਵਾਰੀ ਸ਼ੋਰੂਮ ਵਿਜ਼ਿਟ ਕਰੋ। ਸਾਡਾ ਸ਼ੋਰੂਮ ਤਰਨਤਾਰਨ ਦੇ ਵਿੱਚ ਵੀ ਹੈਗਾ ਤੇ ਪੱਟੀ ਦੇ ਵਿੱਚ ਵੀ ਅ, ਮੌਜੂਦ ਹੈ। ਪਲੀਜ਼ ਉਧਰ ਆਓ, VENUE ਹੈ ਦੋਨੋਂ ਜਗ੍ਹਾ ਅਵੇਲੇਬਲ ਹੈ। ਆਓ ਤੇ ਟੈਸਟ ਰਾਈਡ ਕਰੋ ਤੇ ਫੀਲ ਕਰੋ ਆਪਣੇ ਆਪ ਕਿ ਗੱਡੀ ਦੇ ਵਿੱਚ ਤੁਹਾਨੂੰ ਕੀ ਚੇਂਜਸ ਲੱਗਦੀਆਂ, ਤੇ ਫਿਰ ਤੁਸੀਂ ਆਪਣੇ ਆਪ ਜਿਹੜਾ ਗੱਡੀ ਦੇ ਵਰਤ ਅਟਰੈਕਟ ਅਟਰੈਕਟਿਵ ਹੋਵੋਗੇ।
ਇਹ ਸਰ, ਬਿਲਕੁਲ ਤੁਹਾਨੂੰ ਜਿਵੇਂ ਅੱਜ ਪਤਾ ਲੱਗਾ ਗੱਡੀ VENUE ਨਵੀਂ ਆਈ ਆ, ਕੇਕ ਕਟਿਆ, ਖੁਸ਼ੀ ਮਨਾਈ ਆ, ਕਿਉਂਕਿ ਹੁੰਦਾ ਨਾ ਜਿਵੇਂ ਘਰ ਇੱਕ ਨਵੀਂ ਦੁਲਹਨ ਆ ਜੇ ਤੇ ਤਾਂ ਉਹ ਨਹੀਂ ਮੰਨ ਕੇ ਗੱਡੀ ਦਾ ਵੀ ਇੱਕ ਤੋਹਫਾ ਹੁੰਦਾ।
ਬਿਲਕੁਲ ਸਰ, ਗੱਡੀ ਦੇਖੋ, ਅ, ਲੋਕੀ ਬੜੀ ਐਸਪੀਰੇਸ਼ਨ ਨਾਲ ਲੈਂਦੇ ਨੇ, ਲੋਕੀ ਬੜੀ ਉਮੀਦਾਂ ਨਾਲ ਲੈਂਦੇ ਨੇ, ਇੱਕ ਇੱਕ ਰੁਪਿਆ ਜੋੜ ਕੇ ਪੈਸਾ ਲੈਂਦੇ ਨੇ। ਸੋ ਇੱਕ ਇੱਕ ਰੁਪਈਆ ਜੋੜ ਕੇ ਜਿਹੜਾ ਹੈ ਉਹ ਕਮਾਈ ਕਰਦੇ ਨੇ। ਸੋ ਸਾਨੂੰ ਵੀ ਇਹ ਹੁੰਦਾ ਕਿ ਜਿਹੜੇ ਕਸਟਮਰ ਨੂੰ ਉਹ ਵੈਲਿਊ ਫਾਰ ਮਨੀ ਦਿੱਤੀ ਜਾਏ, ਔਰ VENUE ਜਿਹੜੀ ਹੈ ਉਸੇ ਐਕਸਪੈਕਟੇਸ਼ਨ ਦੇ ਨਾਲ ਕਸਟਮਰ ਦੀ ਨੀਡਸ ਨੂੰ ਸਮਝਦੇ ਹੋਏ ਗੱਡੀ ਬੜੀ ਪ੍ਰੈਕਟੀਕਲ ਗੱਡੀ ਜਿਹੜੀ ਹੈ ਲਾਂਚ ਕੀਤੀ ਗਈ ਹੈ। ਔਰ ਜਿਹੜਾ ਇਹਦਾ ਪ੍ਰਾਈਸ ਵੀ ਹੈ, ਤੁਸੀਂ ਪਹਿਲਾਂ ਮੈਂਸ਼ਨ ਕੀਤਾ, ਬਹੁਤ ਅਟਰੈਕਟਿਵ ਹੈ। ਸਿਰਫ ਸੱਤ ਸੌ ਨੜਿੰਨਵੇਂ ਐਕਸ ਸ਼ੋਰੂਮ ਤੋਂ ਇਹ ਗੱਡੀ ਸ਼ੁਰੂ ਹੋ ਜਾਂਦੀ ਹੈ। ਬਹੁਤ ਅਟਰੈਕਟਿਵ ਪ੍ਰਾਈਸ ਦੇ ਉੱਪਰ ਕੰਪਨੀ ਨੇ ਜ਼ਿਆਦਾ ਕਾਸਟ ਨਾ ਵਧਾਉਂਦੇ ਹੋਏ ਇਹ ਗੱਡੀ ਨੂੰ ਬਣਾਇਆ।
ਅਹ ਬਿਲਕੁਲ ਜੀ, ਸਾਡੇ ਨਾਲ ਵਿੱਕੀ ਜੀ ਹੈਗੇ ਨੇ। ਸਰ, ਤੁਸੀਂ ਗੱਡੀਆਂ ਖਰੀਦਦੇ ਜੋ ਇਹ ਅਕਸਰ ਵੇਖਦੇ ਜੋ HyunDAI ਦੀ ਇਸ ਗੱਡੀ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਜੀ?
ਗੱਡੀ ਬਹੁਤ ਵਧੀਆ ਹੈ, ਫੀਚਰਸ ਬਹੁਤ ਵਧੀਆ ਇਹਦੇ ਨੇ ਹੈਗੇ ਨੇ ਤੇ ਆਲ- ਅਹ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਇਹਨੂੰ ਪਸੰਦ ਕਰਨਗੇ। HyunDAI ਦੀ ਗੱਡੀਆਂ ਅੱਗੇ ਵੀ ਕਾਫੀ ਪਪੂਲਰ ਨੇ, ਠੀਕ ਆ ਜੀ, ਤੇ ਇਸ ਕਰਕੇ ਇਹਦੇ ਫੀਚਰਸ ਕਾਫੀ ਵਧੀਆ ਆਏ ਨੇ ਔਰ ਅਗਲੀ ਲੁੱਕ ਵੀ ਬਹੁਤ ਵਧੀਆ ਦਿੱਤੀ ਆ, ਠੀਕ ਆ ਜੀ। ਉਸ ਨੂੰ ਇਹਦੇ ਮੈਂ ਕਿ ਗੱਡੀ ਅਸੀਂ ਮੰਨਦੇ ਹਾਂ ਕਿ ਸੇਲ
ਅਹ ਬਿਲਕੁਲ ਜੀ, ਨ- ਬੱਚ- ਜਿਹੜੇ ਹੈਗੇ ਨੌਜਵਾਨ ਨਾ, ਉਹ ਜ਼ਿਆਦਾਤਰ ਇਸ ਲੁੱਕ ਨੂੰ ਪਸੰਦ ਕਰਦੇ ਨੇ ਤੇ ਉਹ ਲੁੱਕ ਆ ਗਿਆ।
ਐਕਚੁਅਲੀ ਉਸ ਤਰ੍ਹਾਂ ਕਿ ਤਾਂ ਇਹ ਡਿਫੈਂਡਰ ਦੇ ਨਾਲ ਥੋੜੀ ਮਿਲਦੀ ਹੈ ਜੀ, ਉਸ ਕਰਕੇ ਗੱਡੀ ਜਿਹੜੀ ਆ ਸੇਲ ਹੋਣ ਦੀ ਕਾਫੀ ਚਾਂਸਸ ਆ।
ਹਾਂ ਬਿਲਕੁਲ ਜੀ, ਆਓ ਹੁਣ ਤੁਹਾਨੂੰ ਗੱਡੀ ਦੇ ਫੀਚਰ ਦਿਖਾਉਂਦੇ ਆ ਕਿ ਇਹ ਡਿਫੈਂਡਰ ਦੇ ਨਾਲ ਵੀ ਕਹਿੰਦੇ ਮਿਲਦੀ ਹੈ, ਕਿਉਂਕਿ ਨੌਜਵਾਨ ਜਿਹੜੇ ਨੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਜਿਹੜੀਆਂ ਆਪਣੀਆਂ ਗੱਡੀਆਂ ਘਰ ਦੇ ਮਾਡਲ ਹੁੰਦੇ ਨੇ, ਉਹਨਾਂ ਨੂੰ ਜਾ ਕੇ ਚੇਚਾ ਇਸ ਤਰ੍ਹਾਂ ਕਰਾਉਂਦੇ। ਤੇ ਆਓ ਤੁਹਾਨੂੰ ਹੁਣ ਗੱਡੀ ਦੇ ਵੀ ਦਿਖਾ ਦਿੰਨੇ ਆ ਇਹਦੇ ਫੀਚਰ। ਤੁਸੀਂ ਵੇਖ ਸਕਦੇ ਜੋ ਕਿ HyunDAI ਵੱਲੋਂ ਜੋ ਗੱਡੀ ਦੇ ਪੇਸ਼ ਕੀਤੇ ਗਏ ਨੇ, ਤੇ ਇਹ ਤੁਸੀਂ ਵੇਖੋ ਕਿ ਇਹਦੇ ਵਿੱਚ ਸਕਰੀਨ ਵੀ ਬਹੁਤ ਵਧੀਆ ਸਿੱਧੀ ਪਲੇਨ ਸਕਰੀਨ ਲਗਾਈ ਗਈ ਹੈ ਔਰ electronic seat.
Electronic seat, Four way adjustable seat ਹੈਗੀ ਹੈ।
ਜੀ ਜੀ
ਠੀਕ ਹੈ ਜੀ। ਔਰ ਸਟੀਅਰਿੰਗ ਅਗਰ ਤੁਸੀਂ ਦੇਖੋ, ਸਟੀਅਰਿੰਗ ਟਿਲਟ ਐਂਡ ਆਪਣਾ ਸਟੀਅਰਿੰਗ ਟਿਲਟ ਆਏਗਾ ਔਰ ਇਹਦੇ ਤੇ ਪੈਡਲ ਸ਼ਿਫਟਰ ਤੁਹਾਨੂੰ ਮਿਲ ਜਾਣਗੇ। ਇੱਥੋਂ ਤੁਸੀਂ ਆਟੋਮੈਟਿਕ ਹੈ ਗੱਡੀ ਹੈਗੀ ਹੈ, ਇਹਦੇ ਤੁਸੀਂ ਇੱਥੋਂ ਵੀ ਗੱਡੀ ਨੂੰ ਡਰਾਈਵ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਹਦਾ ਜਿਹੜਾ ਅਹ ਜਿਹੜਾ ਇਹਦਾ ਸਕਰੀਨ ਹੈਗੀ ਹੈ, ਪੈਨੋਰਾਮਿਕ ਦਿੱਤਾ, ਨਿਊ ਡਿਜ਼ਾਈਨ ਹੈਗਾ ਇਹਦਾ ਸਕਰੀਨ ਦਾ।
ਜੀ।
ਆ ਤੁਸੀਂ ਦੇਖੋ, ਸਾਰੀ ਟੋਟਲੀ ਡਿਜੀਟਲ ਸਕਰੀਨ ਹੈਗੀ ਹੈ। Fully automatic climate control A C ਹੈ ਔਰ ਜਿਹੜੀ ਇਹਦੇ ਫਰੰਟ ਸੀਟਸ ਹੈਗੀਆਂ, ਉਹ ਵੀ ਵੈਂਟੀਲੇਟਡ ਹੈਗੀਆਂ।
ਤੇ ਅਗਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਹੁਣ ਸਿੱਧਾ ਤੋਂ ਸਟਾਰਟ ਕੀਤਾ ਚਾਬੀ ਤੋਂ ਬਿਨਾ, ਔਰ ਇਹਦੀ ਲੁੱਕ ਇਹੋ ਲੋਕ ਚਾਹੁੰਦੇ ਸੀ ਕਿ ਗਾੜੀ ਫਿਊਚਰ ਦੇ ਵਿੱਚ ਇਸ ਤਰ੍ਹਾਂ ਹੀ ਚੱਲੇ।
ਬਿਲਕੁਲ ਸਰ, ਬਿਲਕੁਲ। ਇੱਕ ਤੇ ਟੋਟਲੀ ਇਹਦਾ ਲੁੱਕਸ ਔਰ ਡਿਜ਼ਾਈਨ ਫੀਚਰਸ ਕਾਫੀ ਅੱਛੇ ਐਡ ਔਨ ਕਰਤੇ ਆ ਔਰ ਦੂਸਰੀ ਇਹਦੀ ਹਾਈਟ ਵੀ ਵਧਾਤੀ ਹੈ ਗੱਡੀ ਦੀ ਹਾਈਟ ਔਰ ਵਿਡਥ ਜ਼ਿਆਦਾ ਹੈਗੀ ਹੈ ਕੰਪੈਰੀਟਿਵਲੀ ਪਹਿਲੇ ਨਾਲੋਂ।
ਅ, ਬਿਲਕੁਲ ਜੀ, ਜਿਹੜਾ ਇਹ HyunDAI ਵੱਲੋਂ ਦੇਖੋ ਕਿ ਗੱਡੀ VENUE ਜਿਹੜੀ ਨਵੀਂ ਕੱਢੀ ਆ ਔਰ ਦੇਖੋ ਕਿ ਇਹਨਾਂ ਵੱਲੋਂ ਬਟਨ ਤੇ ਸਟਾਰਟ। ਡਿੱਗੀ ਦਾ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਲੋਕ ਅਕਸਰ ਜਿਹੜੀ ਆ ਇਹ ਡਿੱਗੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਕਿ ਕਿ ਜਿਹੜੇ ਕਹਿੰਦੇ ਡਿੱਗੀ ਨਾ ਇਹ ਜਿਹੜਾ ਜ਼ਿਆਦਾਤਰ ਖੁੱਲੀ ਹੋਵੇ, ਕਿਉਂਕਿ ਲੋਕਾਂ ਨੇ ਅਕਸਰ ਕਿਤੇ ਟੂਰ ਤੇ ਜਾ ਰਹੇ ਨੇ ਤਾਂ ਟੂਰ ਵਾਸਤੇ ਇਹ ਦੇਖੋ ਤੁਸੀਂ ਇਹਨਾਂ ਦੀ ਸਟੱਪਨੀ ਜਿਹੜੀ ਇਹਦੇ ਵਿੱਚ ਔਰ ਇਹਦੇ ਇਹ ਬਿਲਕੁਲ ਖੁੱਲੀ, ਜਦੋਂ ਤੁਸੀਂ ਟੂਰ ਤੇ ਜਾਓਗੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਇਹ ਨਹੀਂ ਆਵੇਗੀ। ਔਰ ਲੁੱਕ ਬਲੈਕ ਲੁੱਕ ਮੰਨਦੇ ਨੇ ਇਸ ਬਲੈਕ ਲੁੱਕ ਨੂੰ ਵੀ, ਕਿਉਂਕਿ ਬਲੈਕ ਲੁੱਕ ਬਹੁਤ ਜ਼ਿਆਦਾ ਇਹ ਚੱਲਦੀ ਹੈ। ਤਾਂ ਇਹ ਦੇਖੋ ਤੁਸੀਂ ਕਿ ਇਹਦੇ ਬੈਕ ਆ ਦੇਖ ਸਕਦੇ ਜੋ ਕਿ ਫਿਊਚਰ ਨਵੇਂ ਨਵੇਂ ਫਿਊਚਰ ਦੇ ਵਿੱਚ ਗੱਡੀ VENUE ਜਿਹੜਾ ਵਾ HyunDAI ਦੇ ਦਫ਼ਤਰ ਪਹੁੰਚ ਚੁੱਕੀ ਹੋਈ ਹੈ। ਤਾਂ ਸਿਰਫ ਤਾਂ ਸਿਰਫ ਤੁਸੀਂ ਆਉਣਾ, ਆਪਣੀ ਇੱਥੇ ਬੁਕਿੰਗ ਕਰਾਉਣੀ ਹੈ। ਬੁਕਿੰਗ ਕਰਾਉਣ ਤੋਂ ਬਾਅਦ ਅਸੀਂ ਤੁਹਾਨੂੰ ਇੱਥੋਂ ਦਿਖਾਵਾਂਗੇ ਕਿ ਅਗਰ ਬੈਠ ਕੇ ਵੇਖਿਆ ਜਾਵੇ ਤੇ ਇਹ ਦੇਖ ਸਕਦੇ ਜੋ ਕਿ ਖੁੱਲੀ ਸ਼ੀਟ, ਹਰ ਇੱਕ ਚੀਜ਼ ਅਵੇਲੇਬਲ, ਲਾਈਟਾਂ ਔਰ ਸਨਰੂਫ ਸਭ ਤੋਂ ਵੱਡੀ ਚੀਜ਼ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਨਰੂਫ ਇਹ ਬਹੁਤ ਜ਼ਿਆਦਾ ਟ੍ਰੈਂਡ ਹੈ ਇਸ ਚੀਜ਼ ਦਾ ਕਿ ਜਦੋਂ ਇਹ ਫੈਮਿਲੀ ਖਰੀਦਦੀ ਹੈ ਤਾਂ ਬੱਚੇ ਜ਼ਿਆਦਾਤਰ ਪਸੰਦ ਕਰਦੇ ਨੇ ਕਿ ਸਨਰੂਫ ਲੱਗਾ ਹੋਵੇ, ਕਿਉਂਕਿ ਇਹ ਬੱਚੇ ਜਦੋਂ ਅੰਦਰ ਬੈਠਦੇ ਨੇ, ਬਾਰਿਸ਼ ਹੋਵੇ ਤੇ ਜੇ ਗਰਮੀ ਹੋਵੇ ਤਾਂ ਵੀ ਸਨਰੂਫ ਸਭ ਤੋਂ ਬੈਸਟ ਜਿਹੜੀ ਚੀਜ਼ ਹੈ ਉਹ ਮੰਨੀ ਜਾਂਦੀ ਹੈ। ਔਰ VENUE ਦੀ ਜਿਹੜੀ ਇਹ ਗੱਡੀ ਹੈ, ਇਸ ਗੱਡੀ ਦੇ ਉੱਪਰ ਕਾਫੀ ਜ਼ਿਆਦਾ ਤੁਸੀਂ ਵੇਖੋ ਅਲੋਏ ਵੀਲ ਵੀ ਪਏ ਹੋਏ ਨੇ। ਔਰ ਇਹ ਗੱਡੀ ਦੀ ਲੁੱਕ ਅਸੀਂ ਤੁਹਾਨੂੰ ਦੂਰੋਂ ਇਹਦੀ ਲੁੱਕ ਦਿਖਾਵਾਂਗੇ। ਲੁੱਕ ਵੇਖੋ, ਬਿਲਕੁਲ ਬਲੈਕ ਗੱਡੀ। ਜਦੋਂ ਵੀ ਕਿਤੇ ਕੋਈ ਅਫਸਰ ਜਾਂ ਕੋਈ ਫੈਮਿਲੀ ਦਾ ਚੰਗੇ ਪਰਿਵਾਰ ਵਾਲੇ, ਗੱਡੀ ਦੀ ਲੁੱਕ ਵੀ ਸਾਫ਼ ਨਜ਼ਰ ਆ ਰਹੀ ਹੈ। ਔਰ VENUE ਗੱਡੀ ਜਿਹੜੀ ਆ ਉਹ HyunDAI ਦੇ ਦਫ਼ਤਰ ਪਹੁੰਚ ਗਈ ਹੈ। ਤੁਸੀਂ ਜਦੋਂ ਵੀ ਆਓ, ਵਿਜ਼ਿਟ ਕਰੋ। ਤਾਂ ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਹੈ ਜੋ ਮਾਲਕ ਨੇ ਦੱਸਿਆ ਹੈ। ਤੇ ਇਹ ਗੱਡੀ ਸਭ ਦੇ ਲਈ ਇੱਕ ਤੋਹਫਾ ਔਰ ਇੱਕ ਨਵੀਂ ਦੁਲਹਨ ਵਾਂਗ ਜਿਹੜੀ ਆ ਉਹ ਇੱਥੇ ਤਿਆਰ ਹੈ। ਪਰ ਜਦੋਂ ਤੁਸੀਂ ਆਓਗੇ ਤਾਂ ਇਸ ਗੱਡੀ ਨੂੰ ਤੁਸੀਂ ਬਹੁਤ ਜ਼ਿਆਦਾ ਵੇਖ ਕੇ ਹੀ ਤੁਹਾਨੂੰ ਬਿਲਕੁਲ ਇਹ ਗੱਡੀ ਪਸੰਦ ਆਏਗੀ, ਕਿਉਂਕਿ ਜਿਹੜੀ HyunDAI ਦੀ ਕੋਈ ਵੀ ਗੱਡੀਆਂ ਨੇ ਅਕਸਰ ਹੀ ਨੰਬਰ ਇੱਕ ਤੇ ਜਿਹੜੀਆਂ ਵਾ ਉਹ ਜਾ ਰਹੀਆਂ ਨੇ। Pro Channel two T V, Vijay Kumar, Tarn Taran.